ਸਿੰਗਾਪੁਰ ਚਾਂਗੀ ਏਅਰਪੋਰਟ ਤੇ ਟਰਮੀਨਲ 1 ਦੇ ਉੱਪਰ ਇੱਕ ਬੜੀ ਹੀ ਜਾਣੀ ਪਛਾਣੀ ਜਗ੍ਹਾ ਦੇ ਉੱਤੇ ਖੜ੍ਹਾ ਹਾਂ। ਇਹ ਜਗ੍ਹਾ ਜਿਹੜੀ ਆ, ਇਹ ਮੈਨੂੰ ਬਹੁਤ ਵਧੀਆ ਲੱਗਦੀ ਆ, ਕਿਉਂਕਿ ਇਸ ਜਗ੍ਹਾ ਤੇ ਜਿਹੜੇ ਸਾਡੇ ਅੰਮ੍ਰਿਤਸਰ ਏਅਰਪੋਰਟ ਤੋਂ ਜਦੋਂ ਟਰੈਵਲ ਕਰਕੇ ਜਿਹੜੇ ਪੰਜਾਬੀ ਲੋਕ ਆ, ਉਹਨਾਂ ਨੇ ਆਪਣੀ ਨੈਕਸਟ ਫਲਾਈਟ ਜਿਹੜੀ ਆ ਉਹ ਫੜਨੀ ਹੁੰਦੀ ਆ, ਉਹਦੀ ਵੇਟ ਕਰਦੇ ਆ, ਤਾਂ ਉਹ ਇਸ ਲਾਊਂਜ ਤੇ ਉਹਨਾਂ ਨੂੰ ਲਿਆ ਕੇ ਕਈ ਵਾਰ ਬਿਠਾ ਦਿੰਦੇ ਆ ਤੇ ਉਹ ਇਸ ਲਾਊਂਜ ਦੇ ਵਿੱਚ ਜਿਹੜਾ ਆ ਉਹ ਆਪਣੀ ਫਲਾਈਟ ਦਾ ਇੰਤਜ਼ਾਰ ਕਰਦੇ ਆ। ਸ਼ਾਇਦ ਇਸ ਵਕਤ ਜਿਹੜਾ ਕੋਈ ਇੰਡੀਆ ਨੂੰ ਜਾਣ ਵਾਲੀ, ਦਿੱਲੀ ਨੂੰ ਜਾਣ ਵਾਲੀ ਜਾਂ ਸਕੂਟ ਦੀ ਅੰਮ੍ਰਿਤਸਰ ਨੂੰ ਜਾਣ ਵਾਲੀ ਫਲਾਈਟ ਜਿਹੜੀ ਆ, ਉਹਦਾ ਜਿਹੜਾ ਵਾ ਉਹ ਇੱਥੇ ਟਾਈਮ ਨਹੀਂ ਹੈ, ਪਰ ਮੈਨੂੰ ਵੇਖ ਕੇ ਮੇਰੇ ਦਿਲ ਨੂੰ ਬੜਾ ਇੱਕ ਸਕੂਨ ਜਿਹਾ ਮਿਲਿਆ ਤੇ ਮੈਂ ਯਾਦ ਕੀਤਾ, ਕਿਉਂਕਿ ਇੱਥੇ ਮੈਂ ਬਹੁਤ ਵਾਰੀ ਆਉਂਦਾ ਵਾਂ ਤੇ ਆ ਕੇ ਮੈਂ ਇੱਕ ਚੱਕਰ ਜ਼ਰੂਰ ਮਾਰਦਾ, ਪਰ ਅੱਜ ਕੁਦਰਤੀ ਮੇਰਾ ਇੱਧਰ ਨੂੰ ਚੱਕਰ ਲੱਗ ਗਿਆ ਇਸ ਲਾਊਂਜ ਵੱਲ ਨੂੰ। ਤੇ ਥੱਲੇ ਚਾਹ ਵਾਲੀਆਂ ਦੁਕਾਨਾਂ ਵਾ, ਸੋ ਮੋਸਟਲੀ ਜਿਹੜੇ ਆਪਣੇ ਪੰਜਾਬ ਤੋਂ ਆਉਣ ਵਾਲੇ ਆ, ਉਹ ਜ਼ਿਆਦਾ ਵੈਜੀਟੇਰੀਅਨ ਹੁੰਦੇ ਆ ਤੇ ਇੱਥੇ ਆ ਕੇ ਚਾਹ ਪਾਣੀ ਵੀ ਉਹ ਛਕ ਸਕਦੇ ਆ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ, ਫਿਰ ਮਿਲਦੇ ਆ।